ਹੁਣ ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਜਦੋਂ ਵੇਖਿਆ ਵੀ ਇੱਕ ਤੇ ਹਿੰਦੂ ਮੁਸਲਮਾਨ ਵਾ, ਗੁਰੂ ਨਾਨਕ ਦੇਵ ਜੀ ਕਹਿੰਦੇ ਨਾ ਕੋਈ ਹਿੰਦੂ ਨਾ ਮੁਸਲਮਾਨ, ਤੇ ਇੱਕ ਤੇ ਹਿੰਦੂਆਂ ਦੇ ਵਿੱਚ ਹੀ ਕਈ ਜਾਤਾਂ ਪਾਤਾਂ ਵਾ, ਕਈ ਤਰ੍ਹਾਂ ਦੇ ਭਗਵਾਨ ਵਾ, ਕਈ ਤਰ੍ਹਾਂ ਦੇ ਰੱਬ ਵਾ। ਇਹ ਚੀਜ਼ ਨੂੰ ਉਹਨਾਂ ਨੇ ਨਾਲੇ ਤੇ ਧਰਮਾਂ ਨੂੰ ਇੱਕ ਕੀਤਾ, ਨਾਲੇ ਜਾਤਾਂ ਪਾਤਾਂ ਨੂੰ ਇੱਕ ਕੀਤਾ। ਬਾਬਾ ਬਾਬਾ ਜੀ ਕਹਿੰਦੇ ਇੱਕ ਓੰਕਾਰ, ਇੱਕ ਹੀ ਆ ਉਹ ਪਰਮਾਤਮਾ, ਇੱਕ ਓੰਕਾਰ। ਓੰਕਾਰ ਦਾ ਮਤਲਬ ਉਹ ਸਦੀਵੀ ਗੂੰਜ, ਉਹ ਧੁਨੀ ਜਿਹੜੀ ਹਮੇਸ਼ਾ ਹੀ ਆ, ਜਿਹੜੀ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਉਹ ਧੁਨੀ ਜਿਹਦੇ ਨਾਲ ਮੈਂ ਆਹ ਆਵਾਜ਼ ਬਣਾਉਣ ਡਿਆ ਵਾਂ, ਉਹ ਧੁਨੀ ਜਿਹੜੀ ਹਰ ਥਾਂ 'ਤੇ ਵੱਜਦੀ ਹੈ, ਜਿਹੜੀ ਮੇਰੇ ਅੰਦਰ ਵੱਜਦੀ ਹੈ, ਜਿਹੜੀ ਤੁਹਾਡੇ ਅੰਦਰ ਵੱਜਦੀ ਹੈ, ਜਿਹੜੀ ਹਰ ਕਿਤੇ ਆ, ਜਿਹੜੀ ਓਮ ਆ। ਹੁਣ ਇਹਦੇ ਵਿੱਚ ਲੋਕ ਸਮਝਦੇ ਆ, ਬਹੁਤ ਲੋਕ ਸਮਝਦੇ ਕਿ ਗੁਰੂ ਨਾਨਕ ਦੇਵ ਜੀ ਨੇ ਇੱਕ ਦੇ ਨਾਲ ਓਂਕਾਰ ਦੇ ਨਾਲ ਇੱਕ ਜੋੜਤਾ। ਬਿਲਕੁਲ ਸਹੀ ਗੱਲ ਆ, ਪਰ ਇੱਦਾਂ ਹੈ ਵੀ ਨਹੀਂ ਆ। ਗੁਰੂ ਨਾਨਕ ਦੇਵ ਜੀ ਨੇ ਇੱਕ ਦੇ ਨਾਲ ਓਂਕਾਰ ਜ਼ਰੂਰ ਜੋੜਿਆ ਵਾ, ਪਰ ਇੱਕ ਤੇ ਓਂਕਾਰ ਕੋਈ ਵੱਖਰੀਆਂ ਵੱਖਰੀਆਂ ਚੀਜ਼ਾਂ ਨਹੀਂ ਆ। ਇੱਕ ਤੇ ਓਂਕਾਰ ਇੱਕ ਹੀ ਚੀਜ਼ ਆ, ਬਸ ਉਹ ਇੱਕ ਦਰਸਾ, ਕਿਉਂਕਿ ਧਰਮ ਬਹੁਤ ਵੰਡਿਆ ਗਿਆ ਸੀ। ਜਿਹੜਾ ਸ਼ੁਰੂ ਤੋਂ ਸਨਾਤਨ ਧਰਮ ਆ, ਸਨਾਤਨ ਕੋਈ ਹਿੰਦੂ ਧਰਮ ਦੀ ਗੱਲ ਨਹੀਂ ਕਰਨ ਡਿਆ। ਓਂਕਾਰ ਵਾਲੀ ਗੱਲ ਜਿਹੜੀ ਆ ਨਾ, ਇਹ ਜਿਹੜੇ ਇੰਡੀਆ 'ਚ ਧਰਮ ਹੋਏ ਆ ਸਾਰਿਆਂ ਨੇ ਮੰਨੀ ਆ, ਕਿਉਂਕਿ ਓਂਕਾਰ ਕੋਈ ਹੋਰ ਗੱਲ ਨਹੀਂ। ਬੁੱਧ ਹੋਣੀ ਆਤਮਾ ਵੀ ਨਹੀਂ ਮੰਨਦੇ, ਪਰਮਾਤਮਾ ਵੀ ਨਹੀਂ ਮੰਨਦੇ, ਪਰ ਓਂਕਾਰ ਮੰਨਦੇ ਆ, ਕਿਉਂਕਿ ਓਂਕਾਰ ਤੋਂ ਬਿਨਾਂ ਕੁੱਖ ਹੋ ਨਹੀਂ ਸਕਦਾ। ਜਿਹੜੇ ਪਰਮਾਤਮਾ ਵੀ ਨਹੀਂ ਮੰਨਦੇ ਜੈਨ, ਉਹ ਵੀ ਓਂਕਾਰ ਮੰਨਦੇ ਆ, ਅਤੇ ਸਿੱਖ ਧਰਮ ਦੇ ਵਿੱਚ ਵੀ ਓਂਕਾਰ ਨੂੰ ਮੰਨਦੇ ਆ। ਹੁਣ ਗਾੜੀ ਇਹੀ ਚੀਜ਼ ਨੂੰ ਗੁਰੂ ਨਾਨਕ ਦੇਵ ਜੀ ਹੋਰ ਡਿਸਕ੍ਰਾਈਬ ਕਰਦੇ ਆ। ਗੁਰੂ ਨਾਨਕ ਦੇਵ ਜੀ ਕਹਿੰਦੇ ਸਤਿਨਾਮ। ਹੁਣ ਜਿਹੜੀਆਂ ਬਾਹਰ ਚੀਜ਼ਾਂ ਵਾ, ਕੋਈ ਸਰੀਰ ਵਾ, ਕਿਸੇ ਗੁਰੂ ਦਾ ਸਰੀਰ ਵਾ, ਕੋਈ ਵੀ ਚੀਜ਼ ਵਾ, ਹੁਣ ਉਹ ਏਜ ਕਰਨ ਡਈ। ਜਿੱਦਾਂ ਮੈਂ ਆ, ਮੈਂ ਪਹਿਲਾਂ ਆਪਣੇ ਘਰਦਿਆਂ ਦੇ ਥੋਟ 'ਚ ਸੀ, ਬਾਅਦ ਵਿੱਚ ਮੈਂ ਨਿੱਕਾ ਜਿਹਾ ਬੇਬੀ ਵੀ ਬਣ ਗਿਆ, ਫਿਰ ਹੁਣ ਮੈਂ ਵੱਡਾ ਹੋਣ ਡਿਆ। ਹੁਣ ਵੀ ਮੇਰਾ ਸਰੀਰ ਲਗਾਤਾਰ ਬਦਲਣ ਡਿਆ ਵਾ, ਮੈਂ ਸਮੇਂ ਦੇ ਵਿੱਚ ਵਾਂ, ਲਗਾਤਾਰ ਬਦਲਾਵ 'ਚ ਆ, ਹਰ ਚੀਜ਼ ਜਿਹੜੀ ਆ ਉਹ ਬਦਲਾਵ 'ਚ ਆ। ਆਹ ਜਿਹੜਾ ਗਰੀਨ ਬੋਰਡ ਵਾ, ਇਹ ਵੀ ਪੁਰਾਣਾ ਹੋਣ ਡਿਆ, ਟੁੱਟਣ ਭੱਜਣ ਡਿਆ, ਪਰ ਕੀ ਨਾਮ ਬਦਲਣ ਡਿਆ, ਸ਼ਬਦ ਸ਼ਬਦ ਨਹੀਂ ਬਦਲਣ ਡਿਆ, ਟੁੱਟ ਭੱਜ।